ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇਤਿਹਾਸਿਕ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਚੁਬੱਚਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹੋ। ਸੰਗਤ ਜੀ, ਇਹ ਪਾਵਨ ਪਵਿੱਤਰ ਸਥਾਨ ਨਗਰ ਸ੍ਰੀ ਬੁੰਗਾ ਸਾਹਿਬ ਦੇ ਅੰਦਰ ਸਥਿਤ ਹੈ। ਰੋਪੜ ਤੋਂ ਜਦੋਂ ਆਪਾਂ ਕੀਰਤਪੁਰ ਸਾਹਿਬ ਜਾਂਦੇ ਹਾਂ, ਇਹ ਰਸਤੇ ਦੇ ਵਿੱਚ ਪਾਵਨ ਪਵਿੱਤਰ ਸਥਾਨ ਦਰਸ਼ਨ ਕਰਨ ਦੇ ਲਈ ਬਹੁਤ ਹੀ ਸੁੰਦਰ ਇਮਾਰਤ ਦੇ ਅੰਦਰ ਬਣਿਆ ਹੋਇਆ ਹੈ। ਇਹ ਇਮਾਰਤ ਬਹੁਤ ਪੁਰਾਣੀ ਹੈ, ਜਿਸ ਦੀ ਸੇਵਾ ਬੜੀ ਹੀ ਤਰੀਕੇ ਦੇ ਨਾਲ ਕੀਤੀ ਗਈ ਹੈ। ਪੁਰਾਤਨ ਹੀ ਇਸ ਦੇ ਦਰਵਾਜ਼ੇ ਹਨ। ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਗੁਰੂ ਹਰਰਾਏ ਪਾਤਸ਼ਾਹ ਜੀ ਬਾਈ ਸੌ ਘੋੜਾ ਲੈ ਕਰਕੇ ਇਸ ਪਾਵਨ ਪਵਿੱਤਰ ਸਥਾਨ ਤੇ ਆਇਆ ਕਰਦੇ ਸਨ। ਜਦੋਂ ਸ਼੍ਰੀ ਕੀਰਤਪੁਰ ਸਾਹਿਬ ਬਰਸਾਤ ਦੇ ਦਿਨਾਂ ਦੇ ਅੰਦਰ ਬਹੁਤ ਜ਼ਿਆਦਾ ਪਾਣੀ ਆ ਜਾਇਆ ਕਰਦਾ ਸੀ, ਘੋੜਿਆਂ ਨੂੰ ਚਰਨ ਦੇ ਲਈ ਘਾਹ ਦੀ ਕਮੀ ਆ ਜਾਇਆ ਕਰਦੀ ਸੀ ਤੇ ਪਾਤਸ਼ਾਹ ਉਹਨਾਂ ਬਾਈ ਸੌ ਘੋੜਿਆਂ ਨੂੰ ਲੈ ਕੇ ਇਸ ਪਾਵਨ ਸਥਾਨ ਤੇ ਆਇਆ ਕਰਦੇ ਸਨ। ਇਤਿਹਾਸ ਦੇ ਅੰਦਰ ਇਸੇ ਤਰ੍ਹਾਂ ਦੇ ਪੰਜ ਚੁਬੱਚਾ ਸਾਹਿਬ ਦੇ ਸਾਨੂੰ ਦਰਸ਼ਨ ਹੁੰਦੇ ਨੇ। ਪੰਜ ਚੁਬੱਚਾ ਸਾਹਿਬ ਦੀ ਸਾਨੂੰ ਜਾਣਕਾਰੀ ਮਿਲਦੀ ਹੈ, ਜੋ ਅਲੱਗ-ਅਲੱਗ ਨਗਰਾਂ ਦੇ ਅੰਦਰ ਸਥਿਤ ਹਨ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਪੰਜ ਇਤਿਹਾਸਕ ਸਥਾਨਾਂ ਦੇ ਤੁਹਾਨੂੰ ਵੀਡੀਓਜ਼ ਰਾਹੀਂ ਜ਼ਰੂਰ ਦਰਸ਼ਨ ਕਰਾਵਾਂਗੇ। ਇਸ ਸਥਾਨ ਤੇ ਗੁਰੂ ਹਰਰਾਏ ਪਾਤਸ਼ਾਹ ਜੀ ਆਪਣੇ ਸੇਵਕਾਂ ਨੂੰ ਨਾਲ ਲੈ ਕੇ ਆ ਕੇ ਉਹਨਾਂ ਦੇ ਦੁਆਰਾ ਘੋੜਿਆਂ ਨੂੰ ਚਰਵਾਇਆ ਕਰਦੇ ਸਨ ਤੇ ਇਸੇ ਹੀ ਸਥਾਨ ਤੇ ਘੋੜਿਆਂ ਨੂੰ ਉਹਨਾਂ ਦੇ ਸੇਵਕਾਂ ਦੁਆਰਾ ਚੱਕੀ ਦੇ ਨਾਲ ਦਾਣਾ ਪੀਸ ਕੇ ਪਾਇਆ ਜਾਂਦਾ ਸੀ। ਤੇ ਇਸ ਪਾਵਨ ਸਥਾਨ ਤੇ ਜੋ ਆਪ ਦਰਸ਼ਨ ਕਰ ਰਹੇ ਹੋ, ਇਹ ਉਹ ਚੁਬੱਚਾ ਹੈ ਜਿਸ ਦੇ ਅੰਦਰ ਦਾਣਾ ਪੀਸ ਕੇ ਪਾਇਆ ਜਾਂਦਾ ਸੀ ਤੇ ਘੋੜੇ ਇਸ ਅੰਦਰੋਂ ਦਾਣਾ ਖਾਇਆ ਕਰਦੇ ਸਨ। ਤੇ ਜਿਸ ਚੱਕੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਚੱਕੀ ਇਤਿਹਾਸਕ ਤੇ ਨਹੀਂ ਹੈ, ਇੱਕ ਇਹ ਨਿਸ਼ਾਨੀ ਦੇ ਤੌਰ ਤੇ ਇਸ ਸਥਾਨ ਤੇ ਰੱਖੀ ਹੋਈ ਹੈ ਕਿ ਜਿਸ ਦੇ ਨਾਲ ਘੋੜਿਆਂ ਨੂੰ ਦਾਣਾ ਪੀਸ ਕੇ ਪਾਇਆ ਜਾਂਦਾ ਸੀ। ਉਹ ਚੱਕੀ ਇਸੇ ਤਰ੍ਹਾਂ ਦੀ ਹੋਇਆ ਕਰਦੀ ਸੀ। ਇਸ ਚੁਬੱਚੇ ਦੇ ਅੰਦਰ ਸੇਵਕਾਂ ਦੇ ਦੁਆਰਾ ਦਾਣਾ ਪੀਸ ਕੇ ਪਾਇਆ ਜਾਂਦਾ ਸੀ। ਇਸ ਪਾਵਨ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਲੜੀਵਾਰ ਇੱਕ ਚੁਬੱਚਾ ਕੀਰਤਪੁਰ ਸਾਹਿਬ ਹੈ। ਸੋ ਆਪ ਬਹੁਤ ਵਡਭਾਗੇ ਹੋ।